ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਰਾਮੇ ਜੰਡੂ ਵੀਰ ਹੋਣਾਂ ਕੋਲ। ਆਪਾਂ ਦੇਣੀ ਆ ਗ੍ਰੇਡਰ ਦੀ ਸਾਈ। ਹੋ ਤਾਂ ਗਏ ਆਪਾਂ ਲੇਟ ਥੋੜ੍ਹੇ ਜਿਹੇ, ਤੇ ਦਿਖਾਉਂਦੇ ਆ ਤੁਹਾਨੂੰ ਅੱਜ।
ਵਾਲੀ ਗੱਲ ਨਾ ਨੰਗੀ ਹੋ ਜੇ।
ਪਹੁੰਚ ਗਏ ਆਪਾਂ ਰਾਮਾ ਜੰਡੂ ਦੇ।
ਰੱਖੀ ਵਾਲੀ ਬਣਾਈ ਹੋਈ ਆ ਮਸ਼ੀਨ, ਹੋਰ ਨਹੀਂ ਕੁਛ ਚੱਕਰ ਨਾ।
ਹੂੰ, ਸਹੀ ਗੱਲ ਆ।
ਸਾਨੂੰ ਛੋਟੀ ਬਣਾ ਕੇ ਉਹ ਨੱਕੀ ਆ ਇੱਥੇ ਪਾਸੋਂ ਦੇਖੀ, ਆ ਦੇਖ, ਆ ਆ ਚੀਜ਼ ਲਾਈ ਦੀ ਆ ਮੂਹਰੋਂ ਐ।
ਸ਼ੀਸ਼ਾ ਸ਼ੂਸ਼ਾ ਐਨ ਪੂਰਾ ਵਧੀਆ, ਸੋਹਣੀ ਲੱਗਦੀ ਆ।
ਹਾਂ, ਆ ਆ ਚੀਜ਼ਾਂ ਭੈਣ ਜੀ ਨੇ ਵਧੀਆ ਗ੍ਰੇਡ ਦੀ।
ਆ ਪਿਆ ਉਹ ਬਿਜਾਈ ਵਾਲੀ ਮਸ਼ੀਨ ਵੀ ਵਧੀਆ ਇਹਨਾਂ ਦੀ। ਤੇ ਆ ਹੈਗਾ ਬੇਲਾਂ ਕੱਟਣ ਵਾਲਾ ਜੁਗਾੜ। ਆ ਮਸ਼ੀਨਾਂ ਸ਼ਾਇਦ ਵਿਕੀਆਂ ਹੋਈਆਂ ਜਾਂ ਉੱਦਾਂ ਖੜੀਆਂ ਰਹਿ ਗਈਆਂ ਬਸ ਹੁਣ ਤਾਂ, ਕਿਉਂਕਿ ਆਲੂ ਦੀ ਬਿਜਾਈ ਹੋ ਗਈ ਖਤਮ। ਉਹ ਹੈਗੀ ਚਾਰ ਸਾਈਡ ਵਾਲੀ, ਚਾਰ ਵੱਟਾਂ ਵਾਲੀ, ਤੇ ਇੱਧਰ ਹੈਗੀਆਂ ਰਿਪੇਅਰ ਵਾਲੀਆਂ ਮਸ਼ੀਨਾਂ ਆਈਆਂ ਹੋਈਆਂ। ਮਸ਼ੀਨਾਂ ਸੋਹਣੀਆਂ ਬਹੁਤ ਆ, ਰੰਗ ਰੁੰਗ ਐਨ ਟਾਇਰ ਟੂਰ ਸਾਰਾ ਕੁਝ ਵਧੀਆ ਬਣਾਇਆ ਹੋਇਆ। ਆਹ ਆ ਗਈ ਦੂਜੀ ਪੱਟਣ ਵਾਲੀ, ਆਹ ਆ ਗਿਆ ਗ੍ਰੇਡਰ। ਅੱਜ ਆਪਾਂ ਦੇਣੀ ਆ ਗ੍ਰੇਡਰ ਦੀ ਸਾਈ। ਗ੍ਰੇਡਰ
ਦੇਖ ਲਾ ਉਹ ਬਾਹਰ।
ਆਪਾਂ ਲੈਣਾ ਤਿੰਨ ਚਾਰ ਛਾਂਟੀਆਂ ਵਾਲਾ ਗ੍ਰੇਡਰ, ਚੌਂ ਛਾਂਟੀਆਂ ਵਾਲਾ ਗ੍ਰੇਡਰ। ਆਹ ਦੇਖੋ, ਅੱਜ ਆਪਾਂ ਕਰਾਉਣਾ ਬੁੱਕ। ਇਹ ਇੱਥੇ ਨਿਕਲੂ ਰਾਸ਼ਨ, ਡੱਫਲ ਮੋਟਾ ਸਾਈਜ਼, ਇੱਥੇ ਬੀ ਸਾਈਜ਼, ਤੇ ਇੱਥੇ ਰਾਸ਼ਨ, ਰਾਸ਼ਨ ਉੱਥੇ ਮੋਟਾ, ਇੱਥੇ ਬੀ ਸਾਈਜ਼, ਤਾਂ ਇੱਥੇ ਗੋਲੀ। ਦੋ ਹਿੱਸਿਆਂ ਤੇ ਹੋਣਾ, ਮੈਂ ਇੱਥੋਂ ਜੁਆਇੰਟ ਹੋਣਾ ਇਹ। ਉਹ ਹਿੱਸਾ ਅਲੱਗ ਆ ਮੂਹਰੇ ਵਾਲਾ ਤੇ ਆਹ ਅਲੱਗ ਆ। ਬਾਕੀ ਹੁਣ ਉਹ ਮੂਹਰੇ ਉੱਤੋਂ ਮੂਹਰੇ ਡਿੱਗ ਪੈਣਾ ਤੇ ਉੱਥੋਂ ਦੀ ਆਲੂ ਡਿੱਗਿਆ ਕਰੂ। ਅੱਗਾ ਛਾਂਟੀ ਵਾਲਾ ਕੰਮ ਸ਼ੁਰੂ ਹੋ ਜਾਣਾ। ਬਾਕੀ ਕਰਦੇ ਆਂ ਗੱਲ ਹੁਣ ਇਹਨਾਂ ਨਾਲ, ਕਿੰਨੇ ਟਾਈਮ 'ਚ ਬਣਾ ਕੇ ਦੇਣਗੇ।
ਗ੍ਰੇਡਰ ਤਕਰੀਬਨ ਆਪਣੇ ਏਰੀਏ 'ਚ ਸਾਰਾ ਇਹਨਾਂ ਦਾ ਹੀ ਚੱਲਦਾ, ਰਾਮਾ ਜੰਡੂ ਵਾਲਿਆਂ ਦਾ। ਇਹਦਾ ਆਹਾ ਇਹ ਮੋਟਰ ਵਾਲਾ ਨਹੀਂ, ਇਹਦੇ ਉਹ ਆ, ਉਹ ਜਿਹੜੇ ਆਪਾਂ ਰੂਲੇ ਜਿਹੇ ਕਹਿੰਦੇ ਸੀ ਉੱਤੇ, ਜਿਵੇਂ ਉਹਨਾਂ 'ਚ ਤਾਂ ਪਟੇ ਲੱਗੇ ਹੋਏ ਆ ਨਾ, ਆਹ ਇਹਦੇ ਸਾਰੇ ਰੂਲੇ ਹੀ ਆ। ਆਹ ਰੂਲੇ ਵਾਲੇ ਇਹਦੇ ਸਾਰੇ ਛਾਂਟੀਆਂ ਨੇੜੇ ਨੇੜੇ ਹੀ ਆ, ਉਹਦੇ ਪਟਾ ਵਾ। ਇਹ ਹੈਗਾ ਰੂਲੇ ਵਾਲਾ, ਜਿਵੇਂ ਉਹ ਤੇ ਜਾਲ ਆ, ਇਹ ਰੂਲੇ ਵਾਲਾ ਜਾਣੀ ਇਦਾਂ ਗਾ ਵੀ ਆਪਾਂ ਜਿਹੜਾ ਪਖਰਾਜ ਆ, ਕੱਚਾ ਆਲੂ ਆ, ਉਹ ਵੀ ਕਰ ਸਕਦੇ ਆ ਇਹ ਤੇ ਛਾਂਟੀ, ਜਾਣੀ ਆਲੂ ਛਿੱਲਿਆ ਨਹੀਂ ਜਾਣਾ, ਉਹ ਰੂਲਾ ਆਪੇ ਉਹਦੀ ਜਗ੍ਹਾ ਤੇ।
ਇਹਦਾ ਦੇਖ ਲੈਂਦੇ ਕਿਹਦੇ ਵਾਲਾ ਕਿਵੇਂ ਆ।
ਆਹੋ ਆ ਵੀ ਸਹੀ ਲੱਗਦਾ ਯਾਰ, ਆ ਇਹਨੇ ਨਵਾਂ ਬਣਾਇਆ ਹੋਊ ਇਹ।
ਇਹ ਵੀ ਦਿੱਤੀ ਹੋਈ ਆ।
ਚਾਰਾਂ ਸਾਈਡਾਂ ਤੇ ਪਾਉਣਾ ਪਿਆ ਕਰਨਾ ਇਹਨੂੰ ਤਾਂ, ਲੰਬਾਈ ਵਾਲੀ ਆ।
ਕਰਮਵੀਰ ਨੂੰ ਤੱਕ ਆਹੋ, ਦਰਸੇ ਵਾਲੇ ਕਰਮਵੀਰ ਨੂੰ ਦਿੱਤੀ ਹੋਈ।
ਭਾਬਜੀ ਦੇ ਕੋਲ ਵੀ ਆ
ਹਾਂ, ਭਾਬੀ ਕੋਲ ਵੀ ਕਰਮਵੀਰ ਕੋਲ ਵੀ।
ਇਹਦੀ, ਪਰ ਸਫਾਈ ਵੱਧ ਹੋਊ।
ਠੀਕ ਹੈ ਨਾ ਮੇਰਾ।
ਬਾਕੀ ਆ ਪੱਟੀਆਂ ਦੀਆਂ ਤਿਆਰ ਹੋਈਆਂ ਹੋਈਆਂ। ਤੇ ਹੁਣ ਦੇਖਦੇ ਆ, ਆ ਵੀ ਉਹ ਆ ਰੂਲੇ ਵਾਲਾ ਗ੍ਰੇਡਰ ਤੇ ਉਹ ਜਾਲ ਵਾਲਾ, ਬਾਕੀ ਦੇਖਦੇ ਆ ਕਿਹੜਾ ਲੈਣਾ। ਬਾਕੀ ਆ ਇੱਧਰ ਲੱਗਿਆ ਹੋਇਆ ਮਿਸਤਰੀ, ਇਹ ਸਾਰੀ ਬਣਾਈ ਜਾਊਗੀ। ਹਾਂਜੀ ਵੀਰੇ, ਆਪਣੀ ਹੋਈ ਵੀਰ ਹੁਣਾਂ ਨਾਲ ਗੱਲ। ਉਹ ਕਹਿੰਦੇ ਕਿ ਜਿਹੜਾ ਰੂਲਿਆਂ ਵਾਲਾ ਵਾ, ਇਹ ਸਿਰਫ ਇੱਕ ਕੰਪਨੀ ਲਈ, ਜਿਹੜੀ ਸੰਟਾਨਾ ਆਲੂ ਆ ਉਹਦੇ ਲਈ ਆ, ਜਿਹੜਾ ਸੰਟਾਨਾ ਆਲੂ ਬਣਦਾ ਨਾ, ਮਤਲਬ ਉਹਦੇ ਲਈ ਆ। ਵੀ ਉਹ ਕਹਿੰਦੇ ਜੇ ਇਹਦੇ ਬੈਰਿੰਗਾਂ ਵਾਲਾ ਵਾ, ਬੈਰਿੰਗ ਬੋਸ਼ ਆ, ਕਹਿੰਦੇ ਵੀ ਜਦੋਂ ਇਹਦੀ ਰਿਪੇਅਰ ਕੱਢੀ ਮਤਲਬ ਬਹੁਤ ਕਾਮਯਾਬ ਹੋਣਾ, ਉਹ ਬਹੁਤ ਖਰਚਾ ਆਉਣਾ ਇਹ 'ਤੇ ਇਕੱਠਾ ਹੀ। ਅਤੇ ਇੱਕ ਵੀ ਮਤਲਬ ਇਹ ਆਲੂ ਦੀ ਛਾਂਟੀ ਸਹੀ ਨਹੀਂ ਹੁੰਦੀ, ਮਿਕਸ ਹੋ ਜਾਂਦਾ ਵਾ। ਵੀ ਸਿਰਫ ਜਿਹੜਾ ਸੰਟਾਨਾ ਆਲੂ ਆ ਉਹ 'ਤੇ ਚੱਲਦਾ ਇਹ, ਵੀ ਕੰਪਲੇਂਟ ਆਈ ਹੈ ਇਹਦੀ, ਤਾਂ ਫਿਰ ਇਹ ਆਹੀ ਇਹਦੇ ਨਾਲ ਦਾ ਹੀ ਆ, ਵੀ ਇਹਦੇ ਨਾਲ ਦਾ ਸਹੀ ਰਹੂਗਾ। ਹੁਣ ਆਪਾਂ ਇਹਦੇ ਨਾਲ ਦੇ ਵੀ ਬੰਦਿਆਂ ਦੀ ਆਪਣੇ ਦੀ ਚੱਲਦੀ ਆ ਗੱਲ, ਦੇਖੋ ਕਦੋਂ ਮਿਲਦਾ, ਕਿੰਨੇ ਦਾ ਦਿੰਦੇ ਆ। ਆਹ ਹੈਗਾ ਤਿੰਨ ਛਾਂਟੀਆਂ ਵਾਲਾ, ਤਿੰਨ ਦੋ ਵਾਲਾ ਹੀ ਹੈਗਾ।
ਇਹ ਬਣਾਇਆ ਹੋਊ ਕੰਪਨੀ ਵਾਲਾ। ਪੰਜ ਛਾਂਟੀਆਂ ਵਾਲਾ ਵੀ ਆਉਂਦਾ ਵਾ, ਉਹ 'ਚ ਹੋਰ ਸਾਈਜ਼ ਪੈ ਜਾਂਦਾ ਵਾ, ਪਟੇ ਦਾ ਹਿਸਾਬ ਹੀ ਆ। ਤੇ ਪਰ ਆਪਣੀ ਜਿਹੜੀ ਹੈਗੀ ਆ ਉਹ ਆਪਾਂ ਚਾਰ ਛਾਂਟੀਆਂ ਵਾਲਾ ਕਰਨਾ ਵਾ। ਤਿੰਨ ਛਾਂਟੀਆਂ ਵਾਲਾ ਵੀ ਸਹੀ ਆ, ਪਰ ਉਹਦੇ ਵਿੱਚ ਜਿਹੜਾ ਡੱਫਲ ਆਲੂ ਆ, ਮੋਟਾ ਆਲੂ ਹੁੰਦਾ, ਆਪਾਂ ਕਰਦੇ ਆ ਰਾਸ਼ਨ ਦਾ ਕੰਮ, ਉਹ ਨਿਕਲਦਾ ਨਹੀਂ ਫਿਰ, ਉਹ ਥੋੜ੍ਹਾ ਵੇਚਣ ਮੌਕੇ ਪਰੇਸ਼ਾਨੀ ਆਉਂਦੀ ਆ। ਤੇ ਹੁਣ ਆਪਾਂ ਚਾਰ ਛਾਂਟੀਆਂ ਵਾਲਾ ਹੀ ਬਣਾਵਾਂਗੇ। ਬਾਕੀ ਇਹ ਹੁਣ ਭਾਈ ਹੁਣੀ ਕਹਿੰਦੇ ਥੋੜ੍ਹਾ ਜਿਹਾ ਲੇਟ ਮਿਲੂਗਾ। ਬਾਕੀ ਆ ਮਸ਼ੀਨਾਂ ਸਾਰੀਆਂ ਹੋਈਆਂ ਹੋਈਆਂ ਬੁੱਕ ਹੀ ਜਾਣੀਆਂ ਵਾ। ਮਸ਼ੀਨਾਂ ਬਹੁਤ ਸੋਹਣੀਆਂ ਯਾਰ। ਦੇਖੋ ਹੁਣ ਆਪਾਂ ਨੂੰ ਗ੍ਰੇਡਰ ਆਪਣਾ ਇੱਕ ਦੋ ਮਿਲਦਾ, ਕਿੰਨੇ ਦਾ ਮਿਲਦਾ। ਸਬਸਿਡੀ ਤੇ ਲੈਣਾ ਆਪਾਂ। ਬਾਕੀ ਪੁੱਛਦੇ ਹੁਣ ਕੀ ਨਿਬੜਿਆ। ਆਹ ਦੇਖੋ ਕਿਹੜਾ ਕੰਮ ਬਹੁਤ ਨਿਬੜਦਾ ਹੋਊ ਇਹਦੇ ਨਾਲ, ਪਰ ਊਂ ਟਰੈਕਟਰ ਵੱਡਾ ਹੀ ਚਾਹੀਦਾ ਇਹਨੂੰ, ਪਝੱਤਰ ਪਝੱਤਰ ਪਾਵਰ। ਪਰ ਬਾਈ ਹੁਣਾਂ ਦੀ ਚੱਲਦੀ ਆ, ਮੈਂ ਵੀਡੀਓ ਦੇਖੀ ਆ, ਮਤਲਬ ਵਧੀਆ ਬੀਜਦੀ ਆ ਆਲੂ ਪੂਰਾ ਇਹ। ਵੱਡੇ ਟਰੈਕਟਰ ਨਾਲ ਨਾ, ਜਿਹਦੇ ਜ਼ਿਆਦਾ ਆਲੂ ਲਾਉਣਾ ਫਿਰ ਉਹ ਉਹੀ ਬੀਜਦਾ ਇਹਦੇ ਨਾਲ। ਆਹ ਬਿੱਡਾਂ ਵਾਲੀ ਆ ਗਈ।